ਹਾਂਜੀ ਗਾਇਸ, ਕਿਵੇਂ ਤੁਸੀਂ ਸਾਰੇ? ਹੋਪ ਕਰਦਾ ਕਿ ਬਹੁਤ ਘੈਂਟ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਬਲੌਗ ਤੇ ਆ ਹੋ ਰਿਹਾ ਮੇਰਾ ਮੇਕਅਪ, ਵੈਨਿਟੀ ਵੈਨ ਦੇ ਵਿੱਚ ਬੈਠਾ। ਆ ਘੈਂਟ, ਬਹੁਤ ਵਧੀਆ ਸਰ। ਹਾਂਜੀ ਹਾਂਜੀ, ਪੈਸੇ ਪੂਰੇ ਉੱਤੇ।
ਜ਼ਿਆਦੇ ਗਰਮ ਲੋ ਤਾਂ ਕਰਕੇ ਰੱਖ।
ਹੋਰ ਬੜੀ ਗਰਮ।
ਸਾਲੇ ਵਾਲ ਹਲ ਉਹ ਹਲਕੇ ਨਹੀਂ ਹੋ ਗਏ ਤੇਰੇ ਅੱਗੇ ਨਾਲੋਂ ਵਾਲ ਹੈ ਨਾ?
ਹੋਰ ਕੀ ਆ,
ਝੜਦਾ ਤਾਂ ਝੜਦੇ ਤਾਂ ਨਹੀਂ।
ਝੜਦੇ ਆ ਥੋੜੇ ਥੋੜੇ।
ਲੈ ਫੁੱਦੂ ਕੰਮ ਹੈ ਝੜਨਾ ਦਾ ਸਾਲਾ ਆ ਬੜੀ।
ਹੋਰ ਉਹ ਤਾਂ ਹੈਗਾ ਹੀ ਆ।
ਪਿਆਜ਼ ਵਾਲਾ ਲਾ ਲਿਆ ਕਰ, ਪਿਆਜ਼ ਦਾ ਸਿਰ। ਹਾਂ, ਹੋ ਗਏ ਖੜੇ ਹੁਣ ਤਾਂ।
ਬਹੁਤ ਹਿੱਟ ਨੇ। ਹਾਂਜੀ, ਕਿੰਨੀ ਪੇਮੈਂਟ ਹੋ ਗਈ?
ਬਸ ਦਸ ਦੇ ਗੋਲਗੱਪੇ ਖਵਾ ਦਿਓ ਜੀ।
ਠੀਕ ਹੈ। ਓਏ ਹੋਏ ਹੋਏ, ਜਮੀ ਕੰਡਿਆਂ ਵਾਲੀ ਤਾਰ ਬਣ ਗਈ। ਸੈੱਟ ਹੈ, ਘੈਂਟ ਕਰਦਾ। ਜੇ ਕਿਸੇ ਨੇ ਮੇਕਅਪ ਕਰਾਉਣਾ ਹੋਵੇ, ਹੈਗਾ ਬੰਦਾ। ਕਿਵੇਂ
ਗੰਜ ਦਾ ਵੀ ਉਹ ਕਰ ਦਿੰਦੀ ਆ, ਗੰਜ ਦਾ ਸੋਲੂਸ਼ਨ।
ਕਿਵੇਂ ਕਰਨੀ ਆ?
ਪਿਆਜ਼ ਦਾ ਕੱਢ ਕੇ ਅਹ, ਰਸ ਵਾਲਾਂ ਤੇ ਰਾਤ ਨੂੰ ਲਾ ਕੇ, ਉਸ ਵੇਲੇ ਤਾਂ ਉਹਦੀ ਥੋੜੀ ਹੋਰ ਹੁੰਦੀ ਆ।
ਹਾਂ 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 ਹਾਂ।
ਵਾਲਾਂ ਤੇ ਰਾਤ ਨੂੰ ਲਾ ਕੇ ਸਵੇਰ ਨੂੰ ਧੋ ਦੇਵੇ ਉੱਠ ਕੇ, ਗਰੋਥ ਵਾਲਾਂ ਦੀ ਫੁੱਲ।
ਅੱਛਾ, ਉਹਦੇ ਨਾਲ ਕੀ ਹੋ ਜਾਂਦਾ? ਇਹ ਕਾਹਦੇ ਵਾਸਤੇ ਨੁਕਸਾ ਗਾ ਇਹ?
ਇਹ ਜਿਵੇਂ ਵਾਲ ਝੜਦੇ ਨੇ, ਜਿਹਦੇ ਚ ਗੰਜ ਪੈ ਜਾਂਦਾ ਜਮੀ।
ਨੁਕਤਾ।
ਮੰਮੀ ਦੀ ਫੋਟੋ ਦਿਖਾਉਂਦੇ ਨੇ, ਜਮੀ ਗੰਜ ਪੈ ਗਿਆ ਸੀ।
ਹਾਂ,
ਮੈਂ ਕਹਿੰਦਾ ਜਮੀ ਸੈੱਟ ਆ ਜਮੀ, ਉੱਥੇ ਵਾਲ ਏਡੜੇ ਆ ਗਏ।
ਬਾ ਠੀਕ, ਜੂੜਾ ਕਰਨ ਲੱਗ ਗਏ।
ਸਹੁੰ ਲੱਗੇ ਤੇਰੀ, ਜਮੀ ਮੇਰੇ ਕੋਲ ਫੋਟੋ ਪਈ ਆ ਮੰਮੀ ਦੀ, ਦੇਖ ਲਈ।
ਹਾਂ, ਠੀਕ ਹੈ, ਠੀਕ ਹੈ।
ਗੰਜ ਦਾ ਹੋਰ ਕੋਈ ਸੋਲੂਸ਼ਨ ਨਹੀਂ, ਕੁਛ ਲਾਉਣ ਦੀ ਲੋੜ ਨਹੀਂ, ਕੁਛ ਵੀ।
ਹਾਂ, ਠੀਕ ਆ, ਵੀ ਆਹੀ ਆ ਬਸ।
ਪਿਆਜ਼
ਇੱਕ ਜਿਹੜੇ ਉਹ ਧਨੌਲੇ ਉਹ ਲੱਗੇ ਦੀ ਆਪਣਾ ਸਿਰ ਤੇ ਉਹ ਲਾਉਣ ਜਾਂ ਲੇਪ,
ਉਹਦਾ ਸਾਲੇ ਫੁੱਦੂ ਨੇ। ਹੋਰ
ਸਿਰ ਮੱਚ ਗਿਆ ਦੀ ਨਾ। ਪੱਗ ਬੰਨ ਲਈ ਮੈਂ ਬਿਨਾ ਮੈਂ ਬਿਨਾ ਪੱਗ ਤੋਂ।
ਬਸ ਠੀਕ ਆ, ਕਰ ਦੇ ਸਟਾਰਟ, ਕਰ ਦੇ ਸਟਾਰਟ।
ਤੂੰ ਵਧੀਆ ਲੱਗਦਾ। ਸਟਾਰਟ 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 ਸਟਾਰਟ। ਮੈਂ ਬਿਨਾ ਪਰਨੇ ਤੋਂ ਅੱਜ ਉਹ ਥੋੜਾ ਬਿਮਾਰ ਸੀਗਾ ਤਾਂ ਕਰਕੇ ਅੱਜ।
ਉਧਰ ਲਾਈਟ ਬੰਦ ਹਾਂ, ਬਿਮਾਰ ਕਰਕੇ ਤੈਨੂੰ ਧੱਕੇ ਨਾਲ ਲੈ ਕੇ ਜਾ ਰਿਹਾ ਪੂਰਾ ਬਟੂਆ।
ਹਾਂਜੀ ਹਾਂਜੀ।
ਦੇਖਦੇ ਆ ਮਾੜਾ ਮੋਟਾ ਬਾਜ਼ਾਰ ਰੌਣਕ ਤੇ ਧੂਰੀ ਅੱਜ ਲੱਗੀ ਹੋਈ ਆ ਰਾਮਲੀਲਾ, ਮਾੜਾ ਮੋਟਾ ਉਹ ਦੇਖਦੇ ਆ ਤੇ ਆਪਾਂ ਖਾਂਦੇ ਆ ਮਾੜਾ ਜਿਹਾ ਸਟਰੀਟ ਫੂਡ। ਬਿਮਾਰ ਹੋ ਗਏ ਜੀ, ਬਿਮਾਰ ਕਰਕੇ ਅੱਜ ਕਾਫੀ ਟਾਈਮ ਬਾਅਦ ਖਾ ਰਹੇ ਹੈਗੇ, ਖਾ ਰਹੇ ਆ, ਖਾਣਾ ਨਹੀਂ ਖਾਣਾ ਨਹੀਂ।
ਖਾਣਾ ਧੱਕੇ ਨਾਲ ਲੈ ਕੇ ਆਇਆ ਇਹਨੂੰ, ਬਿਮਾਰ ਸੀਗਾ ਇਹ।
ਅੱਛਾ, ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਅੱਛਾ ਵਾ।
ਰਾਮਲੀਲਾ ਚੱਲੀ ਵੀ ਨਹੀਂ ਹੈਗੀ ਉਹ, ਜਮੀ ਬੰਦ ਪਿਆ ਇੱਥੇ ਕੰਮ।
ਦਸ ਵਜੇ ਚੱਲਦੀ ਆ।
ਮਹਾ ਲੱਗਾ ਛੁੱਟੀ ਅੱਜ ਰਾਮਲੀਲਾ ਵਾਲਿਆਂ ਦੀ।
ਹੂੰ, ਜਤਿੰਦਰ ਕਿੱਧਰ ਖੜਾ ਉਹਨੂੰ ਸੁਣਾ।
ਇੱਧਰ ਆ ਖੜਾ ਆ ਰਿਹਾ ਬਾਬੇ ਔਰ ਰਕੇਸ਼ ਚਾਟ ਭੰਡਾਰ।
ਇਹਨੂੰ ਇਹਨੂੰ ਪਹਿਲਾਂ ਪੁੱਛੀ ਗਿਆ, ਤੂੰ ਬਲੌਗ ਦੇਖਦਾ ਹੁੰਦਾ ਕਰੀ ਬੰਦ।
ਲੈ ਜੀ ਰਕੇਸ਼, ਰਾਕੇਸ਼ ਜਤਿੰਦਰ। ਹਾਂ ਵੀ ਦੇਖ,
ਬਲੌਗਰ ਆ ਗਿਆ।
ਹੋਰ ਉਹ ਤੂੰ ਦੇਖਦਾ ਹੁੰਦਾ ਸੀ?
ਲੈ
ਤੂੰ ਦੇਖ ਰਿਹਾ ਨਾ ਬਲੌਗ?
ਦੇਖਦੇ ਹੁੰਦੇ ਆ।
ਹਾਂ
ਹਾਂ, ਤਾਂ ਹੀ ਤਾਂ ਤੇਰਾ ਬਣਾਉਂਦੇ ਆ।
ਹਾਂ,
ਬਲੌਗਰ ਆ ਗਿਆ।
ਤੇਰਾ ਤੇਰਾ ਬਲੌਗ ਸਪੈਸ਼ਲ ਬਣਾਉਣ ਆਇਆ ਤੂੰ। ਉਦੋਂ ਮੈਨੂੰ ਕਿਹਾ ਸੀ ਨਾ ਭਾਵੇਂ ਵਿੱਚ ਬੋਲੀ ਜਲੂਸ ਨਾ ਕੱਢੀ ਬਸ,
ਹਾਂ, ਪਤਾ ਪਤਾ ਪਤਾ।
इन छोटे मोटे प्रोग्रामों से कितना कमा लेते हो?
ਬੋਲ ਬੋਲਣਾ ਤੇਰੀ ਮਸ਼ਹੂਰੀ,
ਬੋਲੇ ਨਾ ਕਦੇ। ਹਾਂ, ਤੇਰੀ ਮਸ਼ਹੂਰੀ ਕਰਨ ਆਇਆ, ਉਹ ਵੀ ਫ੍ਰੀ ਚ ਕਿ ਗੋਲ ਗੱਪੇ ਫ੍ਰੀ ਖਵਾਉ।
ਤੇਰੀ ਮਸ਼ਹੂਰੀ ਤਾਂ ਚੱਲ ਨਾ ਫਰੀਦ ਜੀ ਕਿੱਥੇ ਖਵਾਈ ਖੜਾ, ਦੇ ਦਾਂਗੇ ਪੈਸੇ ਜਿਹੜੇ ਖਵਾਊਗਾ।
ਐਡਾ ਜਿਗਰਾੜੀ ਐਦਾਂ ਨਹੀਂ। ਐ
ਉਹ ਕਰਾਰੇ ਕਿਹੜੇ ਨੇ? ਹੈਂ,
ਆ ਵਾਲੇ
ਦੱਸ ਦੇ ਕਿੰਨੇ ਨੇ,
ਦਸ ਦੇ ਤਿੰਨ।
ਦੱਸ ਦੇ।
ਕਿੰਨੇ?
ਤਿੰਨ ਚਾਰ ਨੇ, ਚਾਰ
ਤਿੰਨ। ਮੇਰੇ ਮੇਰੇ ਸਬਸਕ੍ਰਾਈਬਰਾਂ ਨੂੰ ਦੇਣੇ ਦਸ ਦੇ ਪੰਜ,
ਦਸ ਦੇ ਚਾਰ ਨੇ।
ਦਸ ਦੇ ਪੰਜ ਦੇਣੇ ਆ ਮੇਰੇ ਨਾਲ, ਮੇਰੇ ਜਿਹੜਾ ਮੇਰਾ ਨਾਂ ਲੈ ਕੇ ਆਉਣਗੇ। ਚੰਗਾ ਬੋਲਦਾ ਨਹੀਂ, ਆਹ ਦੇਖ ਆਹ ਲੱਗ ਗਿਆ ਨਾ ਉਹੀ ਫੁੱਦੂ ਗੱਲਾਂ ਕਰਨ ਯਾਰ।
ਹਾਂਜੀ ਹਾਂਜੀ, ਦੱਸੋ ਦੱਸੋ।
ਦਸ ਦੇ ਪੰਜ ਲੈਣੇ ਆ।
ਪੰਜ ਕਿਉਂ ਦੇਣੇ ਨੇ? ਦਸ ਦੇ ਤਿੰਨ ਦੇਵਾਂਗੇ।
ਲੈ ਉਹ ਸਾਨੂੰ ਚਾਹੇ ਦਸ ਦੇ ਦੋ ਖਵਾ ਦੀ, ਮੇਰੇ ਸਬਸਕ੍ਰਾਈਬਰਾਂ ਨੂੰ ਦਸ ਦੇ ਪੰਜ ਖਵਾ ਦੀ,
ਐਵੇਂ ਹਜ਼ਾਰਾਂ ਬੰਦਾ ਆਊਗਾ, ਹਜ਼ਾਰਾਂ ਨੂੰ ਕਿਵੇਂ ਖਵਾਵਾਂਗੇ?
ਹਜ਼ਾਰਾਂ ਨੂੰ।
ਨੋ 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 ਨੋ, ਦਸ ਦੇ ਤਿੰਨ।
ਓਏ ਉਹੀ ਤੇਰਾ ਗਾਹਕ ਵੀ ਵੱਧ ਆਊਗਾ।
ਇਹਦਾ ਐਡਾ ਦਿਲ ਹੈਗਾ।
ਮਰਨਾ ਏਡਾ ਡੇਲੇ ਕਰਕੇ।
ਚੱਲ ਭਾਈ ਇਹ ਤਾਂ ਇਹ ਤਾਂ ਭਾਈ ਇੰਨੇ ਦੇ ਦਿੰਦਾ ਨਹੀਂ ਹੈਗਾ।
ਹਾਂ,
ਉਹ ਨਾਲ ਦੀ ਰੇਹੜੀ ਤੇ ਖਾ ਲਿਓ ਉਹਦੇ ਨਾਲ।
ਉਹ ਦੇ ਦੂਗਾ, ਮੈਂ ਕਹਿੰਦਾ ਉਹ ਦੇ ਦੂਗਾ।
ਉਹ ਵੀ ਇਹਦਾ ਭਾਈ ਆ,
ਇਹ ਇਹ ਨਹੀਂ ਖਵਾਉਂਦਾ ਜੀ, ਇਹਦਾ ਦਿਲ ਏਡਾ ਹੈ ਨਹੀਂਗਾ।
ਨਾ ਨਾ, ਉਹ ਦੇ ਦੂ, ਉਹ ਦੇ ਦੂਗਾ। ਕਿਉਂ ਨਹੀਂ, ਉਹ ਦੇ ਦੂਗਾ।
ਦੇ ਦੂਗਾ ਵਾਹ ਹਾਂ,
ਉਹ ਵੀ ਰਕੇਸ਼ ਹੀ ਆ, ਇਹਦਾ ਭਾਈ ਆ।
ਐ ਤਾਂ ਕਹਿ ਨਹੀਂ ਦੱਸਦੇ ਤੇ ਨਾ।
ਉਹ ਤੇਰਾ ਮੁੰਡਾ ਨਹੀਂ ਆਇਆ ਅੱਜ ਕਿਉਂ?
ਬਸ
ਉਹ ਭਾਈ ਸਾਨੂੰ ਗੋਲ ਗੱਪੇ ਘੱਟ ਖਵਾਉਂਦਾ ਹੁੰਦਾ ਉਹ।
ਉਹ ਰਾਮਲੀਲਾ ਕਿੰਨੇ ਵਜੇ ਲੱਗਦੀ ਆ?
ਸਾਢੇ ਨੌ ਲੱਗ ਜਾਂਦੀ ਹੈ, ਸਾਢੇ ਨੌ ਦਸ ਵਜੇ ਤੱਕ।
ਹੈ? ਅੱਛਾ, ਤੈਂ ਕਿਹੜੇ ਖਾਣੇ ਨੇ ਕਰਾਰੇ?
ਰਾਮਲੀਲਾ
ਲਾਈਟਾਂ ਲੂਟਾਂ ਤਾਂ ਲਾਈਆਂ ਨਹੀਂ ਹੋਈਆਂ ਤਾਂ ਹੁਣ।
ਹਾਂ, ਉਹ ਰਣਧੀਰ ਨਾ ਬੰਦ ਕਰ ਗਿਆ ਨਾ, ਰਣਧੀਰ ਨਾ ਬੰਦ ਕਰ ਗਿਆ, ਮੈਂ ਲਾਈਟਾਂ ਬੰਦ ਕਰ ਦੂੰ ਰਾਮਲੀਲਾ।
ਬਿਜਲੀ ਮਹਿਕਮੇ ਵਾਲੇ ਆ ਖੜੇ ਨੇ।
ਤੈਂ ਕਿਹੜੇ ਖਾਣੇ ਨੇ?
ਓਏ ਮਿੱਠੇ
ਨਾਰਮਲ ਖਵਾ ਦੀ ਇਧਰੋਂ।
ਆਹ ਦੇਖੋ ਛੋਟਾ ਜਿਹਾ ਗੋਲ ਗੱਪਾ। ਜਿਹੜੇ ਕੁੜੀਆਂ ਦੇ ਮੂੰਹ 'ਚ ਵੱਡੇ ਗੋਲ ਗੱਪੇ ਨਹੀਂ ਪੈਂਦੇ, ਉਹਨਾਂ ਵਾਸਤੇ ਠੀਕ ਨੇ, ਹਨਾ।
ਹੂੰ ਹੂੰ ਉਹ ਕਰਾਰੇ ਕਰਾਰਾ ਚ ਘੱਟ ਕਿਉਂ ਆ?
ਖਾ ਕੇ ਦੱਸਦੇ ਆ ਫਿਰ।
ਹੋਰ ਕਰ ਦਿੰਨੇ ਆ।
ਥੋੜਾ ਜਿਹਾ ਹੋਰ ਕਰ ਦੇ, ਬਾਲਾ ਵੀ ਨਹੀਂ, ਥੋੜਾ ਜਿਹਾ।
ਉਹ ਮੈਨੂੰ ਕਰਾਰਾ ਕਾਹਤੋਂ ਲਾਇਆ ਹੈ? ਨੀ ਬਾਬੇ, ਉਹ ਗੱਲਬਾਤ ਇੰਨੀ ਨਹੀਂ ਹੈਗੀ। ਦਸ ਦਸ ਦੇ ਦੇ ਖਾ ਕੇ, ਦਸ ਦਸ ਦੇ ਦੂਏ ਦੇ ਖਾਂਦੇ ਆ।
ਵੀਡੀਓ ਤਾਂ ਲਈ ਨਹੀਂ ਹੋਈ, ਲਈ ਆ।
ਲਾਈ ਹੋਈ ਆ ਹੋਰ।
ਬਾਊ ਜੀ, ਤੁਹਾਡੇ ਪਲੇਟ 'ਚ ਦੋ ਗੋਲਗੱਪੇ ਹੋ ਗਏ ਜੀ।
ਓਹ ਠੀਕ ਹੈ ਜੀ।
ਦੇ ਲੈ ਉੱਥੇ ਦਾ ਹੋ ਕੇ ਕਿੱਥੇ ਦਾ ਤੂੰ?
ਹੈਂ,
ਕਿੱਥੇ ਨਾ ਗਾ ਪਿਛੋਕੜ, ਕਿੱਥੇ ਦਾ
ਉਰੇ ਦਾ ਹੀ ਆ।
ਉਹ ਲਾ ਦੀਆਂ ਲਾਈਟ। ਨਾ ਨਾ, ਪਿਛੋਕੜ ਤੇਰਾ ਕਿੱਥੇ ਦਾ?
ਪਿਛੋਕੜ ਨੂੰ ਤੇ
ਲਾਤੀਆਂ ਉਹ।
ਧੀ ਮਾਲ ਚਲਾ ਗਿਆ, ਡਿਊਟੀ ਹੋ ਗਈ। ਲਓ ਜੀ, ਠੀਕ ਹੈ ਜੀ, ਵਧੀਆ ਨੇ ਟਾਈਮ ਪਾਸ ਨੂੰ ਹੈ।
ਹੂੰ
ਕਿਵੇਂ?
ਓਕੇ ਆ।
ਅੱਛਾ,
ਤੂੰ ਇਹ ਕਹੇਗਾ ਹੀ ਆਪਦੇ ਗੋਲਗੱਪੇ ਨੂੰ ਓਕੇ।
ਕਿਹੜੇ ਖਾਣੇ ਹੁਣ?
ਦਹੀਂ ਵਾਲੇ।
ਆਹ ਠੀਕ ਸੀਗਾ, ਢਿੱਡ ਜਿਹਾ ਭਰਿਆ ਨਹੀਂ ਹੈਗਾ।
ਹੂੰ ਆ ਦਹੀਂ ਵਾਲੇ ਵੀ ਦੇਖ ਲੈਂਦੇ ਆ।
ਆ ਦਹੀਂ ਵਾਲੇ ਲਾ ਰਿਹਾ, ਦੇਖਿਓ ਕਿੰਨੀ ਸਫਾਈ ਨਾਲ। ਆਹ ਇੰਨੀ ਸਫਾਈ, ਘੈਂਟ।
ਮੁੰਡਾ ਵੀ ਸੋਹਣਾ ਹੀ ਆ ਫਿਰ।
ਮੁੰਡਾ ਵੀ ਸੋਹਣਾ ਫਿਰ, ਇੰਗਲੈਂਡ ਵਾਲਾ ਕਹਿੰਦਾ ਇੰਗਲੈਂਡ ਦਾ ਵੀਜ਼ਾ ਲਵਾਉਣਾ, ਉੱਥੇ ਗੋਲ ਗੱਪਿਆਂ ਦੀ ਰੇਹੜੀ ਲਾਊ।
ਹੂੰ ਕੀ ਲੈ ਆਏ ਨਾ ਪਰਸੋਂ? ਉਹ ਨਾ,
ਆਹ ਕੀ ਲਾਇਆ? ਆਹ ਕੀ ਲਾਇਆ?
ਇਹ ਇਮਲੀ ਚਟਨੀ,
ਕੀ ਹੋ ਗਿਆ?
ਉਹ ਉਧਰ ਕੁੜੀ ਹੈਰਾਨ ਕਰੀ ਜਾਂਦੀ ਆ।
ਇਮਲੀ ਚਟਨੀ।
ਅੱਛਾ, ਘੈਂਟ ਜੇ ਬਣਾ ਦੀ ਹੁਣ। ਸਾਰੀ ਧੂਰੀ ਨੇ ਦੇਖਣੀ ਆ ਫਿਰ ਵੀਡੀਓ।
ਆ ਕਰੀਮ ਦਹੀਂ।
ਠੀਕ ਹੈ। ਦਹੀਂ ਪਤਲੀ ਨਹੀਂ ਹੈਗੀ?
ਨਾ ਲੈ।
ਕਰੀਮ ਪਾਈ ਹੋਈ ਆ ਵਿੱਚ।
ਅੱਛਾ, ਇਹ ਆਈ ਹੁੰਦੀ ਆ ਗੋਲ ਗੱਪੇ ਵਾਲੀ, ਹਨਾ?
ਹਾਂ, ਗਾੜੀ ਤਾਂ ਪੈਣੀ ਨਹੀਂ ਗੋਲਗੱਪੇ 'ਚ, ਗਾੜੀ ਦਹੀਂ ਤਾਂ ਪੈਣੀ ਨਹੀਂ।
ਹੈ ਹਾਂ, ਇਹ ਵੀ ਹੈ ਨਾ।
ਕਿੰਨੇ ਦੀ ਆ ਪਲੇਟ?
ਇਹ ਪਲੇਟ ਕਿੰਨੇ ਦੀ ਹੈ?
ਕਰੀਮ ਲਾ ਕੇ ਪੰਜਾਹ ਰੁਪਏ ਦੀ।
ਪੰਜਾਹ ਰੁਪਏ ਦੀ। ਅਨਾਰਦਾਨਾ ਹੈਗਾ?
ਨਹੀਂ, ਆਪਾਂ ਨਾਰਦਾਨਾ ਨੂੰ ਕੀ ਕਰਨਾ, ਜੀਰਾ ਮਸਾਲਾ।
ਅੱਛਾ, ਹਾਂ,
ਪਿਆਜ਼,
ਆਹ ਛੋਲਿਆਂ ਵਾਲੀ ਸਬਜ਼ੀ ਵੀ ਪਾ ਦੇ ਉੱਤੇ, ਉਹ ਪਾ ਦੇ, ਉਹ ਸੱਚੀ ਪਾ ਦੇ ਛੋਲੇ।
ਪੱਟੀ ਮੇਸ ਕਰ। ਚਲੋ ਜੀ,
ਆਹ
ਚਮਚ।
ਬਸ ਤਾਂ ਹੀ ਖਾਵਾਂਗੇ।
ਆਈ ਆਵਾਂਗੇ। ਲੋ ਜੀ, ਤਿਆਰ ਨੇ ਦਹੀਂ ਵਾਲੇ ਗੋਲ ਗੱਪੇ।
ਬਾਜਾ ਹੈ ਤੂੰ
ਠੀਕ ਹੈ,
ਟਿਕਦੀ ਨਹੀਂ।
ਚੱਲ ਨਹੀਂ ਨਹੀਂ ਉਰੇ ਤੂੰ। ਆ ਬੰਦੇ ਨੇ ਕਹਿਣਾ ਚੱਲ ਤੇ ਚੱਲ
ਕਿਵੇਂ ਲੱਗੇ?
ਚੱਲ ਤੂੰ।
ਸਹੀ ਆ ਛੋਲੇ ਵਾਲੇ ਗੋਲ ਗੱਪੇ, ਛੋਲੇ ਵਾਲੇ। ਤੁਹਾਨੂੰ ਹੁਣ ਆਪਾਂ ਦੱਸਦੇ ਆ ਕਿਵੇਂ ਲੱਗੇ।
ਘੈਂਟ ਨੇ।
ਆਹੋ, ਨਾ ਰੇਟ ਵੀ ਸਹੀ ਆ, ਇਹ ਸੌ ਰੁਪਏ ਦੇ ਦਿੰਦੇ ਨੇ ਇਹ।
ਹਾਂ, ਵਿਆਹ ਦੇ ਕੋਈ
ਹੋਰ ਕੀ ਲਾਤਾ ਯਾਰ,
ਰਾਮਲੀਲਾ।
ਇਹਨੇ ਬਲੌਗ ਨਹੀਂ ਬਣਾਉਣ ਦੇਣਾ। ਓ ਪਾਪੜੀਆਂ ਦਾ ਲਾ ਦੇ। ਓ ਆ ਕਿਹਦਾ ਫੋਨ ਆਇਆ ਸੀ? ਆ ਕਿਹਦਾ ਫੋਨ ਦੀ? ਆ ਫੋਨ ਕਿਹਦਾ ਸੀਗਾ?
ਮੇਰਾ ਹੀ ਸੀ।
ਬਾਬੇ ਨੇ ਗੋਲ ਗੱਪੇ ਖਾਣ ਦਾ ਸਵਾਦ ਹੀ ਨਹੀਂ ਆਉਂਦਾ ਹੈਗਾ ਜਿੰਨੇ ਬਾਅਦ ਚੋਂ ਫਰੀ ਦੀਆਂ ਪਾਪੜੀਆਂ ਖਾਣ ਦਾ ਆਉਂਦਾ। ਇੰਨਾ ਵਧੀਆ ਗੋਲ ਗੱਪੇ ਦਾ ਪਾਣੀ ਮੇਰਾ ਜ਼ੁਕਾਮ ਸੈੱਟ ਕਰਤਾ ਇਹਨੇ, ਡਾਕਟਰ ਲਵੇ ਜਾਣ ਦੀ ਲੋੜ ਨਹੀਂ। ਜੇ ਕੋਈ ਬਿਮਾਰ ਆ, ਕਿਸੇ ਨੂੰ ਟਾਈਫਾਇਡ ਆ, ਢਿੱਡ ਦੁਖਦਾ, ਕੁਛ ਹੁੰਦਾ,
ਕਿੰਨੇ ਰੁਪਏ ਹੋ ਗਏ?
ਹੁਣ ਆਪਣੇ ਰੁਪਈਆ ਲਊਗਾ ਇਹ।
ਅੱਠ ਤੇ ਪੰਜ ਤੇਰਾਂ, ਇੱਕ ਸੌ ਤੀਹ ਹੋ ਗਏ।
ਕਿੰਨੇ ਕਿੰਨੇ ਕਹਿੰਦਾ?
ਇੱਕ ਸੌ ਤੀਹ ਕਹਿੰਦਾ।
ਆ ਇੱਕ ਪਾਪੜੀ ਹੋਰ ਕਮਾਈ
ਫੋਨ ਆ ਗਿਆ ਇੱਧਰ ਭਾਬੀ ਦਾ। ਬੜੀ ਸਾਲਾ ਮੇਰਾ ਗੋਲ ਗੱਪਾ ਵੀ ਖਾ ਗਿਆ। ਓਏ ਮੇਰੀ ਪਾਪੜੀ ਦੇ, ਮੇਰੇ ਤਾਂ ਉਹ ਖਾ ਗਿਆ ਯਾਰ। ਚੱਕ ਉਧਰ ਹੀ ਬੜਾ ਦੀ। ਕਿੰਨੇ ਵਜੇ ਆਉਣਾ?
ਪੰਜ ਵਜੇ,
ਪੰਜ ਵਜੇ।
ਜਾਨਾ ਕਿੰਨੇ ਵਜੇ?
ਬਾਰਾਂ ਵਜੇ।
ਆ ਰਾਮਲੀਲਾ ਦੀ ਬੈਕ ਸਾਈਡ।
ਨਗਰ ਕੌਂਸਲ ਦਫ਼ਤਰ ਦੇ ਮੂਹਰੇ ਆਓ
ਹਾਂ, ਉਹਦੇ ਮੂਹਰੇ।
ਜਾਂ
ਹੋਰ ਜਾਂਦਾ ਜਾਂਦਾ ਇੱਕ ਪਾਪੜੀ ਹੋਰ ਖਵਾ ਯਾਰ।
ਧੰਨਵਾਦ। ਸਜਾਇਆ ਪਿਆ ਉਹ ਦੇਖ,
ਪਲ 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 ਯਾਦ
ਭਗਵੰਤ ਮਾਨ ਆਊਗਾ ਰਾਵਣ ਦਾ ਰੋਲ ਕਰਨ ਹੈ।
ਹਾਂ ਸਹੀ ਗੱਲ ਆ।
ਭਗਵੰਤ ਮਾਨ ਸਰੂਪ ਸਰੂਪ ਲਗਾ ਦਾ ਉਹਦੀ ਘਰ ਵਾਲੀ ਹੂੰ ਭੈਣ ਬਣ ਜੂ ਫਿਰ ਤਾਂ ਉਹਦੀ ਉਹ।
ਸਰੂਪ ਨਾ ਕਰਦਾ ਉਹਦੀ ਘਰ ਵਾਲੀ ਕਰੂ। ਉਹ ਹਾਂ ਫਿਰ ਗਲਤੀ ਹੋ ਜੂ ਕੰਮ।
ਹੋਰ ਮੋਬਾਈਲ ਵਾਲੇ ਦੇ ਜਾਣਾ ਹੁਣ।
ਹਾਂ ਮੋਬਾਈਲ ਵਾਲੇ ਦਾ ਤਾਂ ਉਹਨੇ ਸੁਖਵਿੰਦਰ ਨੇ ਕਰ ਲਿਆ ਸੀ ਫੋਨ, ਉਹ ਕਹਿੰਦਾ ਸਵੇਰੇ ਲਿਆ ਦਿੰਦਾ ਬਾਈ।
ਕੀ ਕਹਿੰਦਾ ਉਹ? ਭੈਣ ਇਹਦੀ ਸਵੇਰ ਹੀ ਨਹੀਂ ਆਉਂਦੀ ਓਏ।
ਹੋਰ ਉਹੀ ਤਾਂ ਗੱਲ ਆ ਭੈਣ।
ਓਏ ਸੜਿਆ ਜਿਹਾ ਬੰਦਾ। ਖੜੇ ਐਕਸਿਸ ਬੈਂਕ 'ਚ ਖੜੇ ਆ ਅਸੀਂ, ਏਟੀਐਮ 'ਚ।
ਐਕਸਿਸ ਬੈਂਕ ਚ
ਇਹ ਕਾਹਤੋਂ ਲਾਇਆ ਹੋਇਆ ਇੱਥੇ?
ਹੈਂ ਪ੍ਰਮੋਸ਼ਨ ਕਰਦੇ ਨੇ, ਇਹਨਾਂ ਦੇ ਲਾਏ ਹੁੰਦੇ ਨੇ ਆਪਦੇ।
ਇੱਥੇ ਇਹ ਕਾਹਤੋਂ ਲਾਇਆ ਹੋਇਆ? ਅੱਛਾ,
ਜਿਵੇਂ ਉਹ ਕਹਿ ਦਿੰਦੇ ਨੇ ਵੀ ਤੁਸੀਂ ਇੰਨੀ ਇੰਨੇ ਇਹ ਸਾਨੂੰ ਦਿਓ, ਜਿਵੇਂ ਕਮੇਟੀ ਕਮੂਟੀ ਵਾਲੇ ਨੇ ਉਹ ਕਹਿ ਦਿੰਦੇ ਨੇ, ਫਿਰ ਇਹ ਲਵਾ ਦਿੰਦੇ ਨੇ, ਕਹਿੰਦੇ ਨੇ ਵੀ ਦੱਸੋ ਕਿੱਥੇ ਕਿੱਥੇ ਲਾਈ।
ਹਾਂ ਹਾਂ, ਅੱਛਾ ਅੱਛਾ। ਕਿੰਨਾ ਸੋਹਣਾ ਲਾਇਆ ਹੋਇਆ
ਹੋਰ
ਵਿਚਾਰਾ ਤਾਂ ਸਾਹ ਘੁੱਟ ਕੇ ਮਰ ਜੂ। ਦੇਖਾ ਪੌਦਾ ਗੱਡਾ ਐ ਐ ਉਹਦੇ ਵਿੱਚ ਡੋਡੇ ਲਾ ਰੱਖੇ ਹੋਣੇ ਇਹਦੇ।
ਪੌਦੇ ਹੀ ਬੜਾ ਵੱਡਾ ਹੁੰਦਾ।
ਆਪਾਂ ਹੁਣ ਖੜੇ ਆ ਟਰਮੀਨਲ ਨੰਬਰ ਤਿੰਨ ਤੇ। ਇਥੋਂ ਫਲਾਈਟਾਂ ਜਾਂਦੀਆਂ ਨੇ ਭਾਈ, ਜੇ ਕਿਸੇ ਨੇ ਭਲਵਾਨ ਤੱਕ ਫਲਾਈਟ ਜਾਣੀ ਹੈ ਕਿਤੇ, ਇੱਥੋਂ ਡੋਮੈਸਟਿਕ ਫਲਾਈਟ ਚੱਲਦੀਆਂ ਨੇ, ਇੰਟਰਨੈਸ਼ਨਲ ਬੰਦ ਹੋ ਗਈਆਂ।
ਹੂੰ ਦੂਜੀ ਉਹ ਭਵਾਨੀਗੜ੍ਹ ਤੱਕ ਵੀ ਚੱਲ ਜਾਂਦੀ ਆ ਬੱਸ, ਇੱਕ ਇੱਕ ਅੱਧੀ ਜਾਂਦੀ ਆ।
ਚੱਲ ਜਾਂਦੀ ਆ? ਅੱਛਾ, ਉਹ ਫਿਰ ਕਦੇ ਕਦਾਈ ਹੁੰਦੀ ਆ ਨਾ।
ਹੂੰ
ਹੂੰ, ਜਦ ਕੋਈ ਸਾਲਾ ਰਾਹ ਦੀ ਸਵਾਰੀ ਨਹੀਂ ਬੈਠਦੀ, ਫਿਰ ਉੱਥੇ ਦੀ ਹੋ ਜਾਂਦੀ ਹੈ।
ਹੂੰ ਨਾਭੇ ਨੂੰ ਵੀ ਜਾਂਦੀਆਂ ਨੇ, ਪਰ ਉਹ ਉੱਧਰ ਦੀ ਜਾਂਦੀਆਂ ਨੇ ਡੋਲੇ ਵਾਲੇ ਫਾਟਕਾਂ ਤੋਂ।
ਹਾਂ ਹਾਂ, ਠੀਕ ਹੈ।
ਹੂੰ
ਲਓ ਜੀ, ਆਪਾਂ ਹੁਣ ਹੋ ਗਏ ਆ ਵਿਹਲੇ ਤੇ ਹੁਣ ਆਪਾਂ ਨੂੰ ਆਪਣਾ ਮਨੂ ਗਾਣਾ ਸੁਣਾ ਕੇ ਦਿਖਾਊਗਾ। ਸਾਜਨ, ਗਾਣਾ ਸੁਣਾ।
ਪੱਗ ਬੰਨ ਕੇ ਰੱਖਿਆ ਕਰ ਵੇ ਜੱਚਦਾ ਏ ਵਾਲਾ, ਸੂਟ ਪਾ ਕੇ ਰੱਖਿਆ ਕਰਨੀ ਪਟਿਆਲੇ ਵਾਲਾ।
ਅੱਖ ਮੇਰੇ ਨਹੀਂ ਬੰਨੀ ਹੋਈ ਹੈਗੀ। ਹਾਂਜੀ, ਇਹ ਆ ਸਾਡੇ ਮਨਪ੍ਰੀਤ ਸਿੰਘ। ਸੋ ਜੇ ਕਿਸੇ ਨੂੰ ਲਾਈਵ ਸ਼ੋਅ ਲਵਾਉਣਾਗਾ, ਇਹ ਹੈਗਾ ਘੱਟ ਖਰਚੇ ਦੇ ਵਿੱਚ ਵਧੀਆ ਐ ਗੱਲਬਾਤ ਪੂਰੀ ਐਂਡ ਹੈ। ਹਲੇ ਤਾਂ ਤੁਹਾਨੂੰ ਸੁਣਾਇਆ ਨਹੀਂ, ਕਦੇ ਵਿਹਲੇ ਹੋ ਗਏ ਨਾ ਤੁਹਾਨੂੰ ਹਾਰਮੋਨੀਅਮ ਤੇ ਬਾਜਾ ਧਰ ਕੇ ਐ ਪੂਰੇ ਸੁਰਾਂ 'ਚ ਗੀਤ ਸੁਣਾਵਾਂਗੇ, ਲਾਵਾਂਗੇ ਕਦੇ ਮਹਿਫਲ, ਬੈਠਾਂਗੇ ਦਸ ਪੰਦਰਾਂ ਵੀਹ ਜਾਣੇ ਬੈਠਾਂਗੇ, ਕੈਨੇਡਾ ਬੈਠੀਏ, ਅਮਰੀਕਾ ਬੈਠੀਏ, ਹਾਂ ਕੋਈ ਚੱਕਰ ਨਹੀਂ।
ਚਾਹੇ ਲੜਾਈ ਹੋ ਜਾਵੇ ਤਾਂ ਕੋਈ ਚੱਕਰ ਨਹੀਂ।
ਇੱਕ ਅੱਧੇ ਬੰਦੇ ਦਾ ਕਤਲ ਵੀ ਹੋ ਜੇ ਨਾ, ਕੋਈ ਚੱਕਰ ਨਹੀਂ, ਪਰ ਬੈਠਾਂਗੇ। ਚਲੋ ਪਹੁੰਚਦੇ ਆ ਘਰੇ, ਘਰੇ ਜਾ ਕੇ ਕਰਦੇ ਆ ਅੱਗੇ ਗੱਲਾਂ ਬਾਤਾਂ। ਤੂੰ ਮੈਨੂੰ ਤਿਆਰ ਕਰ ਓਏ। ਹੈ ਨਹੀਂ ਤਿਆਰ ਵਧੀਆ ਸੋਹਣਾ ਜਿਹਾ, ਜਿਵੇਂ ਵਿਆਹ 'ਚ ਜਾਂਦੇ ਹੁੰਦੇ ਆ।
ਤਿਆਰ ਤਾਂ ਹੈਗਾ ਤੂੰ।
ਵਾਲਾਂ ਤੇ ਕੀ ਲਾਤਾ ਤੀ ਯਾਰ ਆਹ ਐ ਜਮੀ ਜਿਵੇਂ ਕੰਡਿਆਂ ਵਾਲੀ ਤਾਰ ਨਹੀਂ ਹੁੰਦੀ, ਐ ਬਣ ਗਏ।
ਹੂੰ ਇੰਜੋ
ਇੰਜੋ ਲਾਈ ਸੀ ਐ, ਘੈਂਟ ਲੱਗਦੇ ਆ।
ਮੁੱਛਾਂ ਦੇ ਲੱਗ ਜਾਂਦੀ ਆ, ਮੁੱਛਾਂ ਤੇ ਵੀ ਲਾਈ ਲੈ ਲਾਈ ਫਿਰ।
ਹਾਂ, ਬਚਾ ਕੇ ਜੇ ਲਾਉਣੀ। ਸਾਲਿਆ ਹੁਣ ਤਾਂ ਮੈਂ ਆਹ ਪਾ ਲਿਆ, ਮੈਨੂੰ ਨਾ ਦਿਖਾਈ ਤੈਨੂੰ
ਫੇਰ ਕੀ ਹੋ ਗਿਆ? ਨਾ ਨਾ ਲੈ, ਤੈਨੂੰ ਦਿਖਾ ਕੇ ਮੈਂ ਬਲੌਗ ਫਲੌਪ ਕਰਨਾ।
ਲਾ ਦਾਂਗੇ।
ਓਏ ਮੂੰਹ ਚ ਪੈ ਗਈ,
ਆ ਰਹੀ ਆ,
ਆ ਰਹੀ ਆ ਰਹੀ ਆ, ਮੂੰਹ ਚ ਪੈ ਗਈ ਵਾਲੀ।
ਇਧਰ ਆ ਰਹੀ ਆ,
ਹੂੰ ਹੂੰ ਆ ਗਈ ਆ ਗਈ ਆ ਗਈ ਆ ਗਈ।
ਰੁਕ ਜਾ।
ਹਾਂ
ਐ ਆਪਦੇ ਹੱਥ ਨਾਲ ਮੋੜ, ਮੇਰੇ ਤੋਂ ਨਹੀਂ ਕਰਿਆ ਉਹਦਾ ਹਿਸਾਬ ਨਾਲ ਮੋੜਨਾ।
ਆ ਦੇਖ, ਸਹੀ ਆ।
ਇੱਕ ਮਿੰਟ ਐ ਖੜੇ ਕਰ ਲਾ, ਫੇਰ ਲੱਗੂਗਾ।
ਲੈ ਮੇਰੀ ਉਂਗਲੀ ਤੇ ਲਾ। ਵਾਹ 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 ਵਾਹ। ਜੋ ਸੇ ਮੂਛੇ ਖੜੀ ਕਰੀ ਹੈ, ਜੇ ਵਾਲੀ ਸਵੇਰ ਨੂੰ ਝੜ ਗਈਆਂ ਆਕੜ ਕੇ ਫੇਰ ਔਖਾ।
ਹੂੰ ਹੂੰ ਅੱਕੜੀਆਂ ਤੇਰੀਆਂ ਫੇਰ ਖੜੀਆਂ ਹੋਈਆਂ। ਕਿਤੇ ਬਾਬਾ ਦਾ ਤੇਰੇ ਚ ਆਇਆ ਲੱਗਦਾ ਰਾਮਲੀਲਾ ਦਾ, ਜੇ ਤੂੰ ਕਹਤਾ ਰਾਮਲੀਲਾ ਦਾ ਆਇਆ।
ਉਹ ਬਾਪਿਓ ਲੱਗਦਾ ਘੈਂਟ ਹੈ।
ਹੂੰ ਹੋ ਗਿਆ ਓਕੇ।
ਬਸ ਠੀਕ ਹੈ, ਮੈਂ ਅੱਗੇ ਚੱਲੀਏ ਫੰਕਸ਼ਨ ਤੇ।
ਹੋਰ
ਉਹ ਕਿਉਂ ਬਾਬਿਓ ਘੈਂਟ ਲੱਗਦਾ ਕਿ ਨਾ ਦੱਸੋ ਫਿਰ। ਪੱਗ ਪੱਗ 'ਚ ਸੋਹਣਾ ਲੱਗਦਾ ਐਵੇਂ, ਪੱਗ 'ਚ ਸਾਜਣ ਪੱਗ 'ਚ ਸੋਹਣਾ ਲੱਗਦਾ ਹੈ।
ਪੱਗ ਚ।
ਉਹ ਬਾਬਿਓ ਹੋ ਗਿਆ ਆਪਾਂ ਤਿਆਰ ਤੇ ਹੁਣ ਆ ਗਿਆ ਆਪਾਂ ਘਰੇ, ਕਿਤੇ ਨਹੀਂ ਜਾਣਾ ਹੁਣ, ਐਵੇਂ ਤਿਆਰ ਵਿਆਰ ਹੋ ਕੇ ਸੌਂ ਜਾਣਾ। ਓਹੋ ਪਰਫਿਊਮ ਤਾਂ ਰਹਿ ਹੀ ਗਿਆ। ਯਾਰ ਕਿ ਮਰੇ ਕੁੱਤੇ ਵਾਂਗੂ ਕਿਵੇਂ ਪਿਆ ਗਾ। ਸੋ ਹਾਂਜੀ ਬਾਬਿਓ, ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ ਮੇਰਾ ਇਹ ਮਿੰਨੀ ਜਿਹਾ ਬਲੌਗ, ਛੋਟੂ ਜਿਹਾ ਬਲੌਗ? ਹੋਪ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਹੋਣਾ। ਅਤੇ ਕੁਛ ਕੁ ਅੱਜ ਮੈਂ ਥੋੜ੍ਹਾ ਬਿਮਾਰ ਸੀ ਤਾਂ ਕਰਕੇ ਵਧੀਆ ਬਲੌਗ ਜਿਹਾ ਨਹੀਂ ਬਣਿਆ। ਅਤੇ ਇੱਕ ਉੱਥੇ ਜਿੱਥੇ ਗੋਲਗੱਪੇ ਵਾਲਾ ਸੀਗਾ, ਉੱਥੇ ਰਾਮਲੀਲਾ ਵਾਲੇ ਬਾਜੇ ਵਜਾਉਣ ਲੱਗ ਗਏ ਸੀਗੇ, ਤਾਂ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਵੀਡੀਓ ਜਿਹੀ ਬਣੀ ਨਹੀਂ ਹੈਗੀ। ਅਤੇ ਇਹ ਆਪਣਾ ਗੋਲਗੱਪੇ ਵਾਲਾ ਉਹਦੇ ਆਪਣੇ ਨਗਰ ਕੌਂਸਲ ਦੇ ਸਾਹਮਣੇ ਸਬਜ਼ੀ ਮੰਡੀ ਦੇ ਵਿੱਚ, ਉੱਥੇ ਖੜਦਾ। ਤੇ ਜਿਵੇਂ ਆਪਣੇ ਨਾਮ ਤੇ ਜਿਵੇਂ ਤੁਸੀਂ ਕਹੋਗੇ ਜੱਸ ਵਲੌਗ ਤੇ ਗਏ ਆ ਹਨਾ, ਤੁਹਾਨੂੰ ਥੋੜ੍ਹੇ ਬਹੁਤ ਗੋਲਗੱਪੇ ਵੱਧ, ਪਾਪੜੀਆਂ ਚਾਰ ਵੱਧ ਲਾ ਦੂ, ਹੋਰ ਕੀ ਆ। ਜਾਇਓ, ਮੇਰੀ ਵੀ ਥੋੜ੍ਹੀ ਜਿਹੀ ਪ੍ਰਮੋਸ਼ਨ ਹੋ ਜੂ ਵੀ ਹਾਂ ਵੀ ਉਹਦੇ ਕਹੇ ਤੇ ਗਏ ਆ, ਠੀਕ ਹੈ। ਤੇ ਹੋਰ ਚਲੋ ਆਪਣਾ ਧਿਆਨ ਰੱਖਿਓ, ਆਪਾਂ ਕਰਦੇ ਇੱਥੇ ਬਲੌਗ ਨੂੰ ਐਂਡ ਤੇ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। So take care, love you, bye, tata.